ਬੀਤੀ ਰਾਤ ਹੁਸ਼ਿਆਰਪੁਰ ਵਿਖੇ ਇੱਕ ਕਾਰ ਬੇਕਾਬੂ ਹੋ ਕੇ ਮੇਨ ਪੁਲ ਤੋਂ ਸੜਕ ਦੇ ਥੱਲੇ ਜਾ ਕੇ ਗਿਰ ਗਈ। ਹਾਲੇ ਤੱਕ ਇਸ ਕਾਰ ਦੇ ਬੇਕਾਬੂ ਹੋਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਆਰਵੀ ਟੀਵੀ ਦੀ ਸਪੈਸ਼ਲ ਰਿਪੋਰਟ।
ਕੀ ਨਾਮ ਹੈ ਆਪਣਾ?
ਜਗਦੀਪ ਸਿੰਘ ਜੀ।
ਇਹ ਰਾਤੀ ਜਿਹੜਾ ਕਾਰ ਪਲਟੀ, ਕੀ ਸੀਗਾ ਸਾਰਾ ਮਾਮਲਾ?
ਯਕਦਮ ਉਹਨਾਂ ਟਰੱਕ ਬਹੁਤ ਤੇਜ਼ ਆਉਂਦਾ ਸੀ, ਹੈਡਲਾਈਟਾਂ ਬਹੁਤ ਸੀਗੀਆਂ, ਉਹ ਅੱਖਾਂ 'ਚ ਪੈ ਗਈਆਂ।
ਅੱਛਾ।
ਮਾੜੀ ਜਿਹੀ ਮੈਂ ਕੱਟੀ, ਫਿਰ ਕੰਟਰੋਲ ਨਹੀਂ ਹੋਈ।
ਤੇ ਗੱਡੀ 'ਚ ਕੌਣ ਕੌਣ ਸੀ?
ਮੈਂ ਸੀ, ਮੇਰਾ ਚਾਚਾ ਸੀਗਾ, ਇੱਕ ਮੁੰਡਾ ਹੋਰ ਸੀ।
ਤੇ ਕੀ ਹਾਲਾਤ ਆ ਇਸ ਟਾਈਮ ਉਹਨਾਂ ਦੇ ਸਾਰਿਆਂ ਦੇ?
ਮੇਰੇ ਮੁੰਡੇ ਦੇ ਸੱਟ ਲੱਗੀ ਆ, ਮੇਰੀ ਬਾਂਹ ਤੇ, ਚਾਚੇ ਹੁਣੀ ਪੂਰੇ ਹੋ ਗਏ ਆ।
ਅੱਛਾ ਜੀ। ਕਿੰਨੀ ਉਮਰ ਸੀ ਉਹਨਾਂ ਦੀ?
ਪਚਵੰਜਾ ਪਚਵੰਜਾ।
ਵਿਆਹਿਓ ਆ ਉਹ ਹੈ?
ਨਹੀਂ ਜੀ, ਨਹੀਂ।
ਹਾਂਜੀ ਸਰ, ਜਿਹੜੀ ਅੱਜ ਬੀਤੀ ਰਾਤ ਇੱਕ ਕਾਰ ਬਾਈਪਾਸ ਪੁਲ ਤੋਂ ਥੱਲੇ ਪਲਟੀ ਆ, ਕੀ ਸੀਗਾ ਸਾਰਾ ਮਾਮਲਾ ਉਹ ਤੇ ਕੀ ਇਸ ਟਾਈਮ ਹਾਲਾਤ ਆ ਉਹਨਾਂ ਦੇ?
ਹਜੇ ਕਾਰਨਾਂ ਦਾ ਨਹੀਂ ਪਤਾ ਪਤਾ ਲੱਗ ਸਕਿਆ ਕਿਉਂ ਕਿੱਦਾਂ ਡਿੱਗੀ ਆ ਕਾਰ। ਉਹਨਾਂ ਦੇ ਬੁਲਾਏ ਆ ਉਹਨਾਂ ਦੇ ਘਰ ਦੇ, ਜਿਹੜਾ ਕਾਰ ਚਲਾ ਰਿਹਾ ਸੀਗਾ ਉਹ ਉਹ ਮੌਕੇ ਤੇ ਚਲ ਗਿਆ ਸੀਗਾ। ਇੱਕ ਬੰਦੇ ਦੀ ਡੈਥ ਹੋ ਗਈ ਸੀਗੀ, ਦੋ ਦੋ ਜ਼ਖਮੀ ਹੋਏ ਸੀ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਸੀਗਾ ਰਾਤ।
ਇਹ ਸਰ ਹੈਗੇ ਕਿੱਥੋਂ ਦੇ?
ਇਹ ਹਰਦੂ ਖਾਨਪੁਰ ਦੇ ਆ ਜੀ, ਤਿੰਨ ਹਰਦੂ ਖਾਨਪੁਰ ਦੇ ਆ, ਇੱਕ ਭੁਲੱਥ ਸਾਈਡ ਦਾ ਹੈ ਜਿਹੜਾ ਡ- ਗੱਡੀ ਵਾਲਾ ਹੈ।
ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ?
ਹਰਜੀਤ ਸਿੰਘ ਹੈ ਜੀ।
ਉਹ ਕੰਮ ਕੀ ਕਰਦਾ ਸੀਗਾ?
ਹਾਂਜੀ, ਜ਼ਿਮੀਂਦਾਰੇ ਕਰਦੇ, ਖੇਤੀਬਾੜੀ।
ਤੇ ਆਪਣੇ ਵੱਲੋਂ ਕੀ ਕਾਰਵਾਈ ਹੋਈ ਹੈ ਹਜੇ?
ਅਸੀਂ ਆ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਨ ਲੱਗੇ ਆ। ਇੱਕ ਇਹਨਾਂ ਦਾ ਡਰਾਈਵਰ ਜਿਹੜਾ ਉਹ ਭਗਾਇਆ, ਜਿਹੜਾ ਗੱਡੀ ਵਾਲਾ ਸੀਗਾ ਉਹ ਮੌਕੇ ਤੇ ਚਲ ਗਿਆ ਸੀ, ਉੱਥੇ ਹੁਣ ਮਿਲਿਆ ਨਹੀਂ ਸੀ ਤੇ ਉਹਨੂੰ ਬੁਲਾਇਆ, ਹੁਣ ਪੁੱਛਾਂਗੇ ਕਿੱਦਾਂ ਕਿ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਹੈ।
ਇਹ ਐਕਸੀਡੈਂਟ ਹੋਇਆ ਕਾਹਦੇ ਨਾਲ, ਕੁਛ ਆਈਡੀਆ ਹੈ?
ਕੱਲੀ ਕੱਲੀ ਕਾਰ ਹੀ ਥੱਲੇ ਉਤਰੀ ਆ ਉਸ ਉਹਦੇ ਵਿੱਚ।
Thank you.